ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ 'ਚ ਹੱਸਦੇ ਵਸਦੇ ਹੋਵੋਗੇ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ ਅੱਜ ਦਾ ਵਲੌਗ ਹੋਊਗਾ ਬਹੁਤ ਹੀ ਵਧੀਆ। ਸੀਰਤ ਦਾ ਬਰਥਡੇ ਹੈਗਾ, ਅੱਜ ਹੋਊਗਾ ਬਰਥਡੇ ਵਲੌਗ। ਤੇ ਅੱਜ ਹੈਗਾ ਸੀਰਤ ਦਾ ਬਰਥਡੇ, 8 ਸੈਪਟੈਂਬਰ ਅੱਜ। ਤੇ ਤੁਹਾਨੂੰ ਮੈਂ ਦਿਖਾਉਣੀ ਆ ਡੈਕੋਰੇਸ਼ਨ ਵੀ ਅੱਗੇ, ਤੇ ਤੁਸੀਂ ਦੇਖਿਓ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ।
ਇੱਧਰ ਦੇਖੋ, ਆਪਾਂ ਕੀਤੀ ਹੋਈ ਆ ਡੈਕੋਰੇਸ਼ਨ ਤੇ ਦੇਖ ਕੇ ਤੁਸੀਂ ਵੀ ਦੱਸੋ ਕਿੱਦਾਂ ਦੀ ਲੱਗੀ। ਆਪਾਂ ਆਪਣੇ ਵੱਲੋਂ ਪੂਰਾ 100% ਕੀਤਾ ਤੇ ਵੈਸੇ ਸੋਹਣੀ ਲੱਗ ਰਹੀ ਸੀ, ਮੈਚਿੰਗ ਸੀ ਥੀਮ ਦੇ ਨਾਲ ਹੀ।
ਹੈਪੀ ਬਰਥਡੇ ਕਹਿ ਦੋ ਪੁੱਤ, thank you, thank you ਕਹਿ ਰਹੇ।
ਤੂੰ ਬਹਿ ਜਾ ਬਈ, ਤੂੰ ਬਹਿ ਜਾ, ਤੂੰ ਨਾਲ।
ਉਹ ਤਾਂ ਡਰ ਗਈ। ਹੈਂ? ਉਹ ਤਾਂ ਡਰ ਗਈ।
ਹੈਲੋ।
ਆਹ ਕੱਢ ਦਿਆ।
ਹਾਂ, ਕੱਢ ਦੋ। ਫੋਟੋ ਦੇ ਦੇ।
ਉਹਨੂੰ ਦੇ ਦਿਓ, ਉਹ ਤਾਂ ਪਹਿਲਾਂ।
ਫੋਟੋ ਵਾਲਾ ਫੋਨ ਕਿਹਦੇ ਕੋਲ ਆ?
ਫੋਟੋ ਕਰਾ ਉਹਦੇ।
ਫੋਟੋ ਲੈ।
ਨਹੀਂ, ਵੀਡੀਓ ਕਰੀ ਜਾਣੀ ਤਾਂ।
ਫੋਟੋ ਕਰ ਚਾਹੇ ਵੀਡੀਓ।
ਇਹ ਤਾਂ ਫੋਨ
ਫੋਟੋ ਕਰਦੇ ਆ, ਤੁਸੀਂ ਵੀਡੀਓ ਕਰ ਦੋ।
ਆਹ ਫੋਨ ਚੀਜੀ। ਆਹ ਲੈ ਲੈ, ਖਾ ਲੈ।
ਇੱਧਰ ਦੇਖੋ।
ਉਹ ਤੇ ਤੱਤਾ ਵਾ।
ਦੁਆ ਦੁਆ।
ਓਏ ਹੱਥ ਹੱਥ।
ਲਓ, ਇਹਨਾਂ ਨੂੰ ਪਾ ਦਿਓ। ਆ ਜਾਓ ਦੀਦੀ ਤੁਸੀਂ।
ਚਲੋ ਆ ਜਾਓ ਬਸ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਸੀਰਤ ਦੇ ਦੰਦ ਪਾ ਦਾਂ।
ਓਏ, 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 ਆਹ ਕੀ ਸੀ? ਉਹ ਕੂਹਣੀ ਵੱਜੀ। ਠੀਕ ਠੀਕ, ਤੂੰ ਕਿੱਥੇ ਕੋਈ ਜਾਂਦੇ ਨੂੰ? ਲੈ। ਓ, ਇਹ ਖਾ ਲਾ ਜਾ ਕੇ। ਵਾਓ।
ਆ ਪਾਓ ਪੁੱਤ।
ਪਹਿਲਾਂ ਪਾ ਲਓ, ਫਿਰ ਫੇਰ ਖਾ ਲਈਏ। ਫਿਰ ਇਧਰੋਂ ਖਾਈ ਚੱਲ ਤੂੰ ਆ ਜਲਦੀ ਵੱਢ ਦੇ।
ਉਹ ਤਾਂ ਆਪਣੀ ਪੇਟ ਪੂਜਾ ਤੁਸੀਂ ਕਰਾਉਣ ਲੱਗ ਗਏ ਉਹਦੀ।
ਉਹ ਫਿਰ ਉਹਨੇ ਖਾਣਾ ਸੀ, ਉਹ ਲੈ।
ਚਲੋ। ਤੈਨੂੰ ਫੋਟੋ ਕਰੀ, ਤੈਨੂੰ ਫੋਟੋ ਕਰ। ਇੱਧਰ ਚੱਕ ਉਹ ਤਾਂ ਇੱਧਰ ਦੀਦੀ ਵਾਲਾ।
ਉਹ ਦੀ ਬੱਚਾ ਕੋ।
ਥੱਲੇ।
ਸੀਰਤ।
ਚਲੋ, ਖਵਾ ਦਿਓ ਤੁਸੀਂ। ਅਸੀਂ ਕਰਵਾ ਲਓ ਦੀਦੀ, ਤੁਸੀਂ ਕਰਾ ਲਓ।
ਦੀਦੀ ਆ ਦੇ ਬੱਕੀ ਬੜੀ।
ਕਰਾ ਲਓ, ਤੂੰ ਕਰ ਵਿਚਾਰਾ ਕਰਾ ਲਓ।
ਆਹ ਫੋਨ
ਮੈਂ ਥੋੜੀ ਮੱਕੀ ਜੀ ਨਹੀਂ।
ਵੀਡੀਓ ਬਣਦੀ ਹੈ।
ਫੜ ਕੇ ਮੁੱਠੀ ਬਾਹਰ ਕਰ ਦਿਓ।
ਇੱਥੇ ਸਾਡੇ ਰੂਮ ਦੇ ਵਿੱਚ ਨਾ ਇੱਕ ਮੱਖੀ ਸੀ, ਸਿਰਫ ਇੱਕੋ ਹੀ ਸਿੰਗਲ ਮੱਖੀ, ਤੇ ਉਹ ਸਾਨੂੰ ਬਹੁਤ ਤੰਗ ਪਰੇਸ਼ਾਨ ਕਰ ਰਹੀ ਸੀ, ਬਾਰ-ਬਾਰ cake ਵੱਲ ਆ ਰਹੀ ਸੀ ਤੇ ਮੈਂ ਉਹਨੂੰ ਉਡਾ ਰਹੀ ਸੀ। ਬਹੁਤ ਫਨੀ ਸੀਨ ਵੀ ਲੱਗ ਰਿਹਾ ਸੀ ਨਾਲ ਦੀ ਨਾਲ।
ਦਿਲੂ ਨੂੰ ਫੜਾ ਦੋ, ਦਿਲੂ ਬਣਾ ਦੂਗੀ, ਦਿਲੂ ਬਣਾ ਦੇ ਪੁੱਤ ਵੀਡੀਓ ਮਾਮੀ ਤੋਂ।
ਆਹ ਦੇ ਬਣਦੀ ਆ, ਕੋਈ ਨਹੀਂ। ਨੂਰ, ਇੱਧਰ ਨੂੰ ਹੋ ਜਾ ਪੁੱਤ ਤੂੰ ਮਾੜਾ ਜਿਹਾ।
ਬਹਿ ਕੇ ਸਹੀ ਆਉਂਦਾ ਨਾ, ਮੈਨੂੰ ਲੱਗਦਾ ਬਹਿ ਕੇ ਸਹੀ ਆਉਂਦਾ ਨਾ।
ਖੜ ਕੇ ਜ਼ਿਆਦਾ ਉੱਚਾ ਹੋ ਜਾਂਦਾ।
ਆ ਬੈਠ ਕੇ।
ਇੱਕ ਹੀ ਬਸ।
ਬਹਿਣਾ ਤੁਸੀਂ?
ਹਾਂ।
ਚਲੋ ਫਿਰ ਤੁਸੀਂ ਜਾਓ ਬਾਹਰ ਹੁਣ।
ਅਸੀਂ ਆਏਂ ਹੋ ਜਾਂਦੇ ਆ, ਸਾਨੂੰ ਵੀ ਬਾਹਰ ਕਰਤਾ ਤੁਸੀਂ ਤਾਂ।
ਉੱਧਰ ਦੇਖ।
ਬਸ ਆ ਮੰਮੀ ਤੋਂ ਫੜ ਕੇ ਸਾਰੀ ਵੀਡੀਓ ਘੁਮਾ ਦਿਓ।
ਹਾਂ।
ਬਸ ਇਹ ਉਹ ਦੂਜੀ ਚੱਲੀ ਜਾਂਦੀ ਹੈ।
ਚੱਲ ਵੀ।
ਆਓ ਨੀ ਮਾਂ।
ਕੋਈ ਨਹੀਂ।
ਕੀ ਆ?
ਫੋਟੋ।
ਉੱਠੋ ਤੁਸੀਂ।
ਯਾਰ, ਤਾਂ ਲੱਗੀ ਪਈ ਆ। ਲੈ। ਤੁਸੀਂ ਨਾ ਜੀ। ਵਾਓ ਸੀਰਤ, ਵਾਓ ਸੀਰਤ ਦਾ ਮੂੰਹ।
ਕਿੱਥੇ ਚਮਚਾ ਸੀ ਤਾਂ ਆਪੇ ਪਾਈ ਜਾਂਦਾ ਮੂੰਹ 'ਚ।
ਦੱਬੀ ਤੁਰਿਆ ਜਾਂਦਾ ਕੰਮ ਨੂੰ ਸੀਰਤ ਦਾ।
ਦੀਪ, ਖਾ ਲਾ ਪੁੱਤ। ਉਹਦੇ ਚੱਕੋ।
ਕੀ ਹੋ ਨਾ ਵੇਟ ਕਰ।
ਸੀਰਤ, ਇੱਧਰ ਦੇਖ ਬੇਟਾ।
ਇੱਧਰ ਤੋਂ। ਨਾ, ਇਹ ਵੀ ਮਤਲਬ ਸਾਰੇ ਹੀ। ਟੇਸਟੀ ਹੈ ਨਾ?
ਉਹ ਕੋਕ ਕੇਕ ਜਿੰਨੇ ਕਾ ਸੀਰਤ ਦੀ ਤਾਂ।
ਹੁਣ ਤਾਂ ਆਏਂ ਆ ਛੇਤੀ ਨਾ, ਇੱਕ ਮੱਖੀ ਆ ਗਈ।
ਚਲ ਕੋਈ ਨਾ, ਤਾਂ ਹੋਊਗੀ।
ਆ ਜਾਓ ਮੰਮੀ ਤੁਸੀਂ।
ਸੀਰਤ, thank you ਤਾਂ ਕਹਿੰਦਾ ਨਹੀਂ ਤੂੰ।
ਹਾਂ, ਪੁੱਤ, ਉਦਾਂ ਬਹੁਤ thank you, thank you.
ਆਹੋ, ਮਾੜੀ ਜਿਹੀ ਗੱਲ ਤੇ।
ਮੈਂ ਤਾਂ ਕਰੀ ਜਾਂਦੀ।
ਉਹ ਦੱਬੀ ਜਾਂਦਾ ਆਪ ਹੀ ਕੰਮ, ਹੱਥ ਨਾ ਫੜ ਲਾ।
ਖਾ ਲਓ ਜੀ, ਖਾ ਲਓ। ਅਸੀਂ ਜਾਈਏ ਮਾੜਾ ਜਿਹਾ, ਫੜ ਜਵਾਕਾਂ ਨੂੰ ਲਿਆਈਏ ਖਾਣ ਪੀਣ। ਬੈਠੋ ਦੀਦੀ ਤੁਸੀਂ ਇੱਧਰ। ਆ ਫੋਟੋਗ੍ਰਾਫਰ ਲੰਮੀ ਸੀ।
ਉਹ ਮੈਂ ਵਿੱਚ ਆਉਂਦਾ ਸੀ, ਮੈਂ ਤਾਂ
ਲੈ ਹੋਰ ਖਾ ਲਾ, ਦੱਬੀ ਜਾ।
Thank you ਕਹਿ ਦੇ ਪੁੱਤ।
ਫੋਟੋਗ੍ਰਾਫਰ ਤਾਂ ਮਗਰ ਜਿਹੜਾ ਕੈਮਰਾ ਨਾ, ਉਹਦੇ ਕਰਕੇ ਉਹ ਕਰਦਾ।
Thank you ਕਹਿ ਦੋ।
ਕੱਲਾ ਹੀ ਖਾਈ ਜਾਂਦਾ ਹੈਂ?
ਕੱਲਿਆਂ ਕੋਲੇ ਮੌਜ ਖਾਈ ਚੱਲੋ, ਖਾਈ ਚੱਲੋ। ਲੈ।
ਕੀ ਡਿੱਗ ਗਿਆ ਹੈਂ?
ਮੈਨੂੰ ਦੇ ਦਿਓ cake.
ਕੀ ਡਿੱਗ ਗਿਆ?
cake ਮੈਨੂੰ ਦੇ ਦਿਓ। ਉਧਰੋਂ ਮੈਂ ਪਾ ਕੇ ਦਿੰਨੀ ਆ ਤੁਹਾਨੂੰ ਨਾ, ਕੌਲੀ 'ਚ ਪਾ ਕੇ ਦਿੰਨੀ ਆ। ਚੰਗਾ ਜ਼ਿਆਦਾ।
ਇੱਧਰ ਦੇਖ, ਕੀ ਖਾਣਾ ਕੀ? cake ਬੜਾ ਸੋਹਣਾ। ਕਿੰਨੇ ਦਾ ਬਣਿਆ? ਕਿ 1.5 ਕਿਲੋ ਦਾ ਇਹ?
ਡੇਢ ਦਾ।
ਕਿੰਨੇ ਦਾ ਬਣਿਆ?
ਪੂਰੇ 900 ਦੇ ਕੇ ਆਏ ਸੀ ਅਸੀਂ। 900 ਹਨੀ 1000 ਦਾ ਬਣਿਆ ਮੈਨੂੰ ਲੱਗਦਾ ਭਾਈ।
ਉਹ ਡਿਜ਼ਾਈਨ ਦਿੱਤਾ ਹੀ ਬਣਾ ਕੇ?
ਡਿਜ਼ਾਈਨ ਆਪਾਂ ਦੱਸਿਆ ਸੀਗਾ ਰੰਗ ਰੁੰਗ।
ਡਿਜ਼ਾਈਨਿੰਗ ਦਿੱਤੀ ਸੀ।
ਸੋਹਣਾ ਬਣਾਇਆ।
ਆਪ ਕਿਹਾ ਸੀ ਡਿਜ਼ਾਈਨਿੰਗ ਤਾਂ ਵੀ।
ਚਲੋ ਚਲੋ ਚਲੋ।
ਕਿੰਨੇ ਆ ਉਹ?
ਚਲੋ ਚਲੋ, ਇੱਧਰ ਦੇਖੋ, ਇੱਧਰ ਦੇਖੋ।
ਸੋਹਣਾ ਲੱਗਦਾ ਇਹ। ਚੱਕ ਲਈ ਤੇ ਕੌਲੀਆਂ ਬਾਅਦ ਚ।
ਆ ਵੀ ਰੱਖ ਲੈ ਮਾਈ।
ਲੈ ਜਾਓ, ਲੈ ਜਾਓ, ਵਿੱਚ ਪੈਕਿੰਗ।
ਆਹਾ।
ਬਣਾ ਲਾ ਪੁੱਤ, ਐ ਬਣਾ ਲਾ ਸਾਰਿਆਂ ਦੀ ਬਣਾ ਲੈ ਫੜ। ਕੋਈ ਨਾ ਕੋਈ ਨਾ, ਅਸੀਂ ਖਾ ਲੈਣਗੇ। ਸਟੀਲ ਤੋਂ ਮੈਂ
ਆ ਜਾਓ, ਬੈਠੋ।
ਆ ਗਈ, ਆ ਗਈ ਬੀਬੀ, ਆ ਗਈ।
ਚੀਤੇ ਉਹ ਚੀਤੇ।
ਕੀ ਆ?
ਇਹਨੂੰ ਪਾ ਕੇ ਦੇ।
ਨਹੀਂ, ਆਪੇ ਪਾਉਣਗੇ।
ਨਹੀਂ, ਆ ਖੋਲ, ਤੈਨੂੰ ਖੋਲ ਪਲੇਟਾਂ ਪਲੂਟਾਂ ਕਿਹੜੀ ਕਿਵੇਂ ਚਾਹੀਦੀਆਂ ਉਹ।
ਖੋਲ ਲੈਣਗੇ। ਆਪੇ ਕਰ ਆ ਸਮੋਸਿਆਂ ਨੂੰ ਪਾ ਜਾਣਗੀਆਂ ਇਹਦੇ ਚ ਤੇ ਉਹ ਤਾਂ ਇਹਨਾਂ ਚੱਕੀਆਂ ਜਾਣੀਆਂ।
ਬਾਹਲਾ ਹੀ ਕੁਛ ਮੰਗਾ ਲਿਆ।
ਹੈਂ, ਬਾਹਲਾ ਕੁਛ ਕਿੱਥੇ ਆ ਦੀਦੀ? ਅਸੀਂ ਤਾਂ ਕੁਛ ਵੀ ਨਹੀਂ ਮੰਗਾਇਆ, ਅਸੀਂ ਤਾਂ ਥੋੜਾ ਜਿਹਾ ਕੀਤਾ ਇਹ। ਇਹ ਤਾਂ ਅਸੀਂ ਆਹ ਉਹ ਕੀਤਾ, ਗੋਪੀ ਨੂੰ cake ਲਿਆ ਦਿੰਦੇ ਕਿ ਤੁਸੀਂ ਖਾਣਾ ਕਹਿੰਦੇ ਕੋਈ ਬਾਅਦ ਚ।
ਹਾਂਜੀ, ਤੇ ਇੱਥੇ ਆਪਣਾ ਖਾਣ ਪੀਣ ਦਾ ਕੰਮ ਹੋ ਗਿਆ ਸੀ ਸਟਾਰਟ ਤੇ ਆਪਣੀ cake ਕਟਿੰਗ ਤੋਂ ਬਾਅਦ ਇੱਥੇ ਆਪਾਂ ਕਰ ਰਹੇ ਸੀਗੇ ਆਪਣਾ ਖਾਣ ਪੀਣ ਦਾ ਇੰਜੋਏ। ਤੇ ਆਪਾਂ ਇੱਥੇ ਸਿਰਫ ਫਰੈਂਡ ਸਰਕਲ ਸੀਗੇ, ਕੋਈ ਜ਼ਿਆਦਾ ਮਤਲਬ ਕਿ ਅਸੀਂ ਰਿਲੇਟਿਵਸ ਵਗੈਰਾ ਨਹੀਂ ਸੀ ਬੁਲਾਏ, ਕਿਉਂਕਿ ਜੇ ਮਤਲਬ ਕਿ ਅਸੀਂ ਬੁਲਾਉਂਦੇ ਤੇ ਫਿਰ ਹਰ ਇੱਕ ਨੂੰ ਬੁਲਾਉਣਾ ਪੈਣਾ ਸੀ ਸਾਨੂੰ, ਤੇ ਅਸੀਂ ਕਿਸੇ ਨੂੰ ਨਾਰਾਜ਼ ਨਹੀਂ ਸੀ ਕਰਨਾ ਚਾਹੁੰਦੇ ਬਈ ਵੀ ਕਿਸੇ ਨੂੰ ਗੁੱਸਾ ਲੱਗੇ ਵੀ ਹੈ ਨਾ, ਵੀ ਅਸੀਂ ਵੀ ਉਹਨਾਂ ਨੂੰ ਬੁਲਾਇਆ ਜਾਂ ਸਾਨੂੰ ਨਹੀਂ ਬੁਲਾਇਆ ਇੱਦਾਂ। ਸੋ ਫਸਟ ਬਰਥਡੇ 'ਤੇ ਅਸੀਂ ਉਹਨਾਂ ਨੂੰ ਬੁਲਾ ਲਿਆ ਸੀਗਾ ਤੇ ਹੁਣ ਸੈਕਿੰਡ ਸੀਗਾ, ਸੈਕਿੰਡ ਅਸੀਂ ਸਿਰਫ ਆਪਣੇ ਫਰੈਂਡ ਸਰਕਲ ਦੇ ਵਿੱਚ ਹੀ ਰੱਖਿਆ ਸੀਗਾ। ਤੇ ਸੋ ਤਾਂ ਕਰਕੇ ਤੇ ਬਾਕੀ ਆਪਾਂ ਦੇਖਾਂਗੇ ਜਦੋਂ ਹੁਣ ਨੈਕਸਟ ਬਰਥਡੇ ਆਊਗਾ ਨੈਕਸਟ ਈਅਰ ਤੇ ਉਦੋਂ ਕਿੱਦਾਂ ਦਾ ਹੋਊਗਾ, ਕੀ ਮਾਹੌਲ ਹੋਊਗਾ, ਕਿੱਦਾਂ ਵੀ ਹੋਊਗਾ, ਸੋ ਉਸ ਹਿਸਾਬ ਨਾਲ ਦੇਖਿਆ ਜਾਊਗਾ। ਬਟ ਅਦਰ ਸਾਈਡ ਤੋਂ ਆਪਾਂ ਹੁਣ ਜੇ ਸੋਚਾਂਗੇ ਤਾਂ ਫਿਲਹਾਲ ਆਪਾਂ ਸਿਰਫ ਆਹ ਵਾਲੀ ਪਾਰਟੀ ਇੰਜੋਏ ਕਰੀਏ। ਤੇ ਸਾਰੇ ਇੱਥੇ ਆਪਣਾ ਖਾਣ ਪੀਣ ਦੇ ਵਿੱਚ ਮਸਤ ਆ, ਬੱਚੇ ਵੀ ਆਪਣਾ ਖਾ ਪੀ ਰਹੇ ਸੀਗੇ। ਤੇ ਸੀਰਤ ਨੇ ਬਹੁਤ ਇੰਜੋਏ ਕੀਤਾ। ਸੀਰਤ ਨੇ ਤਾਂ ਕੇਕ ਕਟਿੰਗ ਕਰਨ ਤੋਂ ਪਹਿਲਾਂ ਹੀ ਕੇਕ ਖਾਣਾ ਸ਼ੁਰੂ ਕਰਤਾ ਸੀਗਾ ਤੇ ਉਹਨੂੰ ਮਤਲਬ ਕੇਕ ਪਸੰਦ ਵੀ ਬਹੁਤ ਆ। ਵੈਸੇ ਸਾਰਿਆਂ ਨੂੰ ਹੀ ਕੇਕ ਬਹੁਤ ਪਸੰਦ ਆਇਆ ਤੇ ਬਹੁਤ ਹੀ ਟੇਸਟੀ ਸੀਗਾ। ਅਸੀਂ ਗੋਪਾਲ ਬੇਕਰਸ ਵਾਲਿਆਂ ਤੋਂ ਕੇਕ ਸਪੈਸ਼ਲੀ ਕਸਟਮਾਈਜ਼ ਕਰਾਇਆ ਸੀਗਾ ਆਪਣੇ ਅਕੋਰਡਿੰਗ, ਜੋ ਸਾਨੂੰ ਫਲੇਵਰ ਚਾਹੀਦੇ ਸੀਗੇ, ਤੇ ਬਹੁਤ ਹੀ ਵਧੀਆ ਕੇਕ ਬਣਾ ਕੇ ਦਿੱਤਾ ਸੀ ਭਾਜੀ ਉਹਨਾਂ ਨੇ, ਬਹੁਤ ਵਧੀਆ ਕੇਕ ਸੀਗਾ। ਤੇ ਬਾਕੀ ਮੇਰੇ ਹਿਸਾਬ ਨਾਲ ਇੱਥੇ ਹੁਣ ਅਸੀਂ ਕੀ ਕਰੀਏ, ਪੀਜ਼ਾ ਹੀ ਖਾ ਰਹੇ ਹਾਂ। ਹਜੇ ਫਿਲਹਾਲ ਅਸੀਂ ਪੀਜ਼ਾ ਖਾ ਰਹੇ ਹਾਂ। ਤੇ ਮਤਲਬ ਪੀਜ਼ਾ ਵਗੈਰਾ ਖਾ ਕੇ, ਪਾਸਤਾ ਵਗੈਰਾ ਖਾ ਕੇ ਸਾਡੇ ਬਾਅਦ ਸਪੇਸ ਨਹੀਂ ਸੀ ਬਚੀ ਵੀ ਰਾਤ ਨੂੰ ਅਸੀਂ ਰੋਟੀ ਖਾ ਲਾਂਗੇ ਪੇਟ ਦੇ ਵਿੱਚ ਕਿਸੇ ਦੇ ਵੀ। ਤੇ ਸਾਰਿਆਂ ਨੇ ਆਪਣੇ ਪੇਟ ਫੁੱਲ ਕਰ ਲਏ ਸੀਗੇ ਇੱਥੇ ਹੀ, ਕਿਉਂਕਿ ਇਹ ਚੀਜ਼ਾਂ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਫਾਸਟ ਫੂਡ ਆਪਾਂ ਜਦੋਂ ਖਾਂਦੇ ਹਾਂ ਤੇ ਇਨਫ ਹੋ ਹੀ ਜਾਂਦਾ ਗਾ, ਕਿਉਂਕਿ ਇੰਨੀ ਨਹੀਂ ਹੁੰਦੀ ਹੈਗੀ ਕਪੈਸਿਟੀ ਬੰਦੇ ਦੀ ਕਿ ਵੀ ਇਹ ਵੀ ਖਾ ਲਏ ਤੇ ਫਿਰ ਰਾਤ ਨੂੰ ਰੋਟੀ ਵੀ ਖਾਣੀ ਆ। ਤੇ ਬਟ ਮੈਂ ਤੁਹਾਨੂੰ ਦੱਸਦੀ ਹਾਂ ਅੱਗੇ ਕੀ ਚੀਜ਼ ਹੋਈ ਸੀਗੀ ਸਾਡੇ ਦੇ ਨਾਲ। ਤੇ ਇੱਥੇ ਅਸੀਂ ਸਾਰੇ ਬਸ ਮਤਲਬ ਇਹੀ ਇੰਜੋਏ ਕਰ ਰਹੇ ਸੀ। ਸਮੋਸੇ ਵਗੈਰਾ ਸਾਤੋਂ ਨਹੀਂ ਇੱਥੇ ਮਤਲਬ ਖਾ ਹੋ ਰਹੇ ਸੀਗੇ ਤੇ ਉਹ ਅਸੀਂ ਫਿਰ ਰੱਖਤੇ ਸੀਗੇ। ਅਸੀਂ ਕਿਹਾ ਚਲੋ ਫਿਰ ਬਾਅਦ ਵਿੱਚ ਜਿਹਨੂੰ ਜ਼ਰੂਰਤ ਹੋਊਗੀ ਖਾ ਲੈਣਗੇ, ਤੇ ਬਾਕੀ ਅਸੀਂ ਜਿਹਨੂੰ ਜਿਹਨੂੰ ਦੇਣੇ ਸੀਗੀ ਚੀਜ਼ ਉਹਨੂੰ ਉਹਨੂੰ ਉਹਦੇ ਕੋਲ ਪਹੁੰਚਾਤੀ ਸੀਗੀ। ਇੱਥੇ ਇੱਕ ਦੋ ਜਾਣੇ ਮਿਸ ਵੀ ਆ, ਤੇ ਕਿਉਂਕਿ ਦੋ ਬੱਚੇ ਮਿਸ ਵੀ ਆ ਇੱਥੇ, ਉਹ ਟਿਊਸ਼ਨ ਗਏ ਹੋਏ ਸੀਗੇ ਵੀ ਸ਼ਾਇਦ ਐਗਜ਼ਾਮ ਚੱਲ ਰਹੇ ਆ ਉਹਨਾਂ ਦੇ, ਤਾਂ ਕਰਕੇ ਉਹ ਨਹੀਂ ਸੀ ਆ ਪਾਏ। ਸੋ ਆ ਕੇ ਮਤਲਬ ਮੁੜ ਗਏ ਸੀਗੇ। ਤੇ ਬਾਕੀ ਆਪਾਂ ਉਹਨਾਂ ਦਾ ਜੋ ਵੀ ਉਹਨਾਂ ਦਾ ਨਾ ਸੀਗਾ ਉਹਨਾਂ ਨੂੰ ਆਪਾਂ ਦੇਤਾ ਸੀ ਖਾਣ ਪੀਣ ਦੇ ਲਈ। ਤੇ ਬਾਕੀ ਸਾਡੇ ਨਾਲ <laughs> ਜਿਹੜੀ ਚੀਜ਼ ਹੋਈ ਸੀ ਉਹ ਇਹ ਸੀ ਕਿ ਇੱਥੇ ਅਸੀਂ ਸਾਰਿਆਂ ਨੇ ਪੀਜ਼ਾ ਵਗੈਰਾ ਖਾ ਕੇ ਨਾ ਰਾਤ ਨੂੰ ਸੋਚਿਆ ਵੀ ਕਿਸੇ ਨੇ ਰੋਟੀ ਨਹੀਂ ਖਾਣੀ। ਮੈਂ ਸੋਚਿਆ ਸੀ ਸਿਰਫ ਮੈਂ ਸੀਰਤ ਲਈ ਰੋਟੀ ਬਣਾਉਂਗੀ ਤੇ ਮੈਂ ਆਪ ਜ਼ਰੂਰ ਇੱਕ ਫੁਲਕਾ ਖਾਊਂਗੀ, ਕਿਉਂਕਿ ਸੀਰਤ ਮਦਰ ਫੀਡ ਲੈਂਦੀ ਆ, ਸੋ ਉਹਨੂੰ ਭੁੱਖ ਲੱਗਦੀ ਆ। ਤੇ ਮੈਂ ਇਹ ਸੋਚਿਆ ਸੀਗਾ ਕਿ ਵੀ ਮੈਂ ਜ਼ਰੂਰ ਆਪਣੇ ਲਈ ਖਾਊਂਗੀ। ਬਾਕੀ ਸਾਰੇ ਕਹਿੰਦੇ ਸੀ ਵੀ ਅਸੀਂ ਤਾਂ ਨਾ ਚਾਹ ਪੀਵਾਂਗੇ ਤੇ ਵੀ ਚਾਹ ਪੀਣ ਨੂੰ ਦਿਲ ਕਰਦਾ, ਵੀ ਦੁੱਧ ਨਹੀਂ ਪੀਣਾ, ਚਾਹ ਪੀਣੀ ਆ। ਮੈਂ ਕਿਹਾ ਚਲੋ ਠੀਕ ਆ। ਤੇ ਉਸ ਤੋਂ ਬਾਅਦ ਆਪਾਂ ਆਟਾ ਗੁੰਨ ਲਿਆ ਤੇ ਮੈਂ ਦੋ ਤਿੰਨ ਫੁਲਕਿਆਂ ਦਾ ਜਦੋਂ ਮੈਂ ਆਟਾ ਗੁੰਨ ਲਿਆ ਤੇ ਮੈਂ ਸਬਜ਼ੀ ਬਣਾ ਲਈ ਸੀਗੀ ਆਲੂ ਮਟਰ ਦੀ। ਤੇ ਬਾਅਦ ਵਿੱਚ ਜਦੋਂ ਮੈਂ ਆਪਣੀ ਰੋਟੀ ਬਣਾਈ ਤੇ ਸਾਰਿਆਂ ਨੂੰ ਭੁੱਖ ਲੱਗੀ, ਕਹਿੰਦੇ ਅਸੀਂ ਵੀ ਖਾਣੀ ਆ, ਅਸੀਂ ਵੀ ਖਾਣੀ ਆ। ਫਿਰ ਅਸੀਂ ਲੇਟ ਨਾਈਟ ਰੋਟੀ ਬਣਾ ਕੇ ਰੋਟੀ ਖਾਧੀ। ਤੇ ਮਤਲਬ ਹਾਸਾ ਵੀ ਆ ਰਿਹਾ ਸੀਗਾ ਵੀ ਉਹੀ ਜੇ ਬਣਾਉਣੀ ਖਾਣੀ ਪੀਣੀ ਸੀ ਆਪਾਂ ਟਾਈਮ ਨਾਲ ਵੀ ਬਣਾ ਸਕਦੇ ਸੀਗੇ, ਬਟ ਚਲੋ ਕੋਈ ਨਾ, ਆਪਾਂ ਆਪਣੇ ਘਰ ਫਿਰ ਕਿਹੜਾ ਸੀਗੇ ਵੀ ਕਿਤੇ ਅਣਜਾਣ ਜਗ੍ਹਾ ਗਏ ਹੋਏ ਸੀਗੇ ਵੀ ਕੋਈ ਪ੍ਰੋਬਲਮ ਆਉਣੀ ਸੀ। ਤੇ ਫਿਰ ਅਸੀਂ ਰਾਤ ਨੂੰ <laughs> ਰੋਟੀ ਵੀ ਖਾਧੀ। ਤੇ ਇੱਥੇ ਸੀਰਤ ਦੇ ਪਾਪਾ ਦਾ ਦੇਖ ਲਓ ਕੀ ਇਹ ਸਨੈਪ ਚੈਟ ਲਈ ਮੈਨੂੰ ਲੱਗਦਾ ਲੱਗੇ ਪਏ ਨੇ ਕਰਨ, ਉਹ ਆਪਣੀਆਂ ਹੀ, ਹਾਂ, ਆਪਾਂ ਉਹਨਾਂ ਨੇ ਸਨੈਪਚੈਟ 'ਤੇ ਮੈਨੂੰ ਲੱਗਦਾ ਸਟ੍ਰੀਕ ਪਾਉਣੀ ਸੀਗੀ, ਸਟ੍ਰੀਕਾਂ ਪਾ ਰਹੇ ਆ ਉਹ। ਤੇ ਹਰ ਕੋਈ ਬਸ ਆਪਣੇ ਆਪਣੇ 'ਚ ਮਸਤ ਆ ਸੀ ਸਭ ਆਪਣੇ। ਮੈਂ ਤਾਂ ਆਪ ਖੁਦ ਲੱਗੀ ਪਈ ਹਾਂ ਪੀਜ਼ਾ ਇੰਜੋਏ ਕਰਨ, ਤੇ ਸਭ ਆਪੋ ਆਪਣੇ ਖਾਣ ਪੀਣ 'ਚ ਮਸਤ ਆ। ਤੇ ਕੁੱਲ ਮਿਲਾ ਕੇ ਬਰਥਡੇ ਬਹੁਤ ਵਧੀਆ ਰਿਹਾ ਸੀਰਤ ਦਾ ਤੇ ਵਧੀਆ ਮੂਮੈਂਟਸ ਨੇ ਹੈ ਨਾ, ਤੇ ਯਾਦ ਰਹਿਣਗੀਆਂ ਸਾਨੂੰ।
ਸੋ ਵੀਡੀਓ ਬਣ ਜਾਂਦੀ ਹੈ ਅਤੇ ਬੰਦੇ ਦੇ ਕੋਲੇ ਚਲੋ ਯਾਦਾਂ ਰਹਿ ਜਾਂਦੀਆਂ ਨੇ, ਹੈ ਨਾ, ਕਿ ਇੱਦਾਂ ਇੱਦਾਂ ਸੀਗਾ, ਇੱਦਾਂ ਇੱਦਾਂ ਸੀਗਾ। ਅਤੇ ਸੋ ਇਹ ਚੀਜ਼ਾਂ ਹੀ ਹੁੰਦੀਆਂ ਨੇ। ਅਤੇ ਬਾਕੀ ਬਹੁਤ ਇੰਜੋਏ ਕੀਤਾ ਅਸੀਂ ਸਾਰਿਆਂ ਨੇ, ਬਹੁਤ ਹੀ ਜ਼ਿਆਦਾ ਇੰਜੋਏ ਕੀਤਾ। ਅਤੇ ਬਾਕੀ ਇਹ ਸੀਗਾ ਜਿਹੜੀ ਗਿਫਟ ਸੀਗੇ, ਉਹ ਵੀ ਅਸੀਂ ਮਤਲਬ ਕਿ ਸਾਤੋਂ ਰਿਹਾ ਨਹੀਂ ਸੀਗਾ, ਅਸੀਂ ਓਪਨ ਕਰ ਹੀ ਲਏ ਸੀਗੇ। ਅਤੇ ਸੀਰਤ ਨੂੰ ਵੀ ਅਸੀਂ ਜਿਹੜਾ ਗਿਫਟ ਦੇ ਤਾ ਸੀ। ਇੱਥੇ ਦੇਖ ਲਓ, ਸੀਰਤ ਦੇ ਪਾਪਾ ਨਾ ਆਪਦੇ ਚੈਨਲ ਲਈ ਬਲੌਗ ਬਣਾਈ ਜਾਂਦੇ ਨੇ, ਵਿੱਚ ਹੀ ਆ ਗਏ। ਅਤੇ ਇੱਧਰ ਮੇਰਾ ਕੈਮਰਾ ਆਪਣੇ ਆ ਸਟੈਂਡ 'ਤੇ ਲਾ ਕੇ ਰੱਖਿਆ ਹੋਇਆ ਸੀਗਾ। ਅਤੇ ਬਾਕੀ ਆਪਾਂ ਸੀਰਤ ਨੂੰ ਕੱਪੜਿਆਂ ਦੀ ਸ਼ੋਪਿੰਗ ਪਹਿਲਾਂ ਹੀ ਕਰਾਤੀ ਸੀ ਐਡਵਾਂਸ ਦੇ ਵਿੱਚ, ਅਤੇ ਹੁਣ ਉਹਨੂੰ ਮੈਂ ਮਤਲਬ ਕਿ ਅਸੀਂ ਕੜਾ ਬਣਵਾ ਕੇ ਦਿੱਤਾ ਸੀਗਾ। ਅਤੇ ਬਾਕੀ ਜਿਹੜੇ ਗਿਫਟ ਓਪਨਿੰਗ ਦਾ ਬਲੌਗ ਆ, ਉਹ ਨੈਕਸਟ ਬਲੌਗ ਆਊਗਾ। ਅਤੇ ਛੋਟਾ ਜਿਹਾ ਬਲੌਗ ਹੀ ਮੈਂ ਬਣਾ ਲਿਆ ਸੀਗਾ, ਉਹ ਵੀ ਸੇਮ ਡੇ ਹੀ ਬਣਾ ਲਿਆ ਸੀਗਾ। ਅਤੇ ਕਿਉਂਕਿ ਰਿਹਾ ਨਹੀਂ ਸੀ ਜਾਂਦਾ, ਸਾਰਿਆਂ ਨੂੰ ਇਹ ਹੁੰਦਾ ਵਾ ਕੀ ਗਿਫਟ 'ਚ ਮਿਲਿਆ, ਆਪਾਂ ਦੇਖੀਏ, ਹੈ ਨਾ। ਅਤੇ ਹੁੰਦਾ ਹੀ ਆ ਬੰਦੇ ਨੂੰ, ਹੈ ਨਾ, ਕਿ ਵੀ ਕੀ ਆ, ਫਟਾਫਟ ਦੇਖੀਏ ਚੀਜ਼, ਕੌਣ ਕੀ ਲੈ ਕੇ ਆਇਆ, ਕੌਣ ਕੀ ਲੈ ਕੇ ਆਇਆ। ਮੈਨੂੰ ਕਾਫੀ ਹੱਦ ਤੱਕ ਤਾਂ ਮੈਂ ਗੈਸ ਵੀ ਲਾ ਲਿਆ ਸੀਗਾ, ਸੋ ਮੇਰਾ ਗੈਸ ਸਹੀ ਵੀ ਸੀਗਾ, ਕਿਉਂਕਿ ਪਤਾ ਹੀ ਹੁੰਦਾ ਆਪਦਾ ਨਾ, ਆਈਡੀਆ ਜਿਹਾ ਹੋ ਹੀ ਜਾਂਦਾ ਬੰਦੇ ਨੂੰ। ਅਤੇ ਬਾਕੀ I think ਇੱਥੇ ਹੁਣ ਸਾਰੇ ਫ੍ਰੀ ਹੋ ਗਏ ਆ, ਖਾ ਪੀ ਕੇ ਸਾਰਿਆਂ ਦਾ ਡਨ ਆ, ਅਤੇ ਸ਼ਾਇਦ ਥੋੜ੍ਹਾ ਬਹੁਤ ਰਹਿ ਗਿਆ ਹੋਣਾ, ਵੀ ਇੰਜੋਏ ਕਰਦੇ ਆ। ਸੋ ਇਹ ਬਲੌਗ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਰਤ ਦੀ ਬਰਥਡੇ ਪਾਰਟੀ ਦਾ, ਜ਼ਿਆਦਾ ਆਪਾਂ ਨਹੀਂ ਕੀਤਾ ਸੀਗਾ। ਸੋ ਤੁਸੀਂ ਵੀ ਇੰਜੋਏ ਕਰੋ ਇਹਨਾਂ ਦੀ ਬਰਥਡੇ ਪਾਰਟੀ ਜਿਹੜੀ ਸਾਡੀ ਚੱਲ ਰਹੀ ਆ। ਅਤੇ ਨਾਲ ਦੀ ਨਾਲ ਬੱਚੇ ਜਿਹੜਾ ਆਪਣਾ ਇੰਜੋਏ ਕਰੀ ਜਾਂਦੇ ਸੀਗੇ। ਅਤੇ ਇੱਕ ਚੀਜ਼ ਹੋਰ ਕਿ ਪਲੀਜ਼, ਹੈ ਨਾ, ਜੋ ਵੀ ਭੈਣ ਭਰਾ ਵੀਡੀਓ 'ਤੇ ਆਉਂਦਾ ਨਾ, ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਕਿਉਂਕਿ ਮਿਹਨਤ ਬਹੁਤ ਲੱਗਦੀ ਆ। ਇਹ ਨਹੀਂ ਹੈਗਾ ਕਿ ਆਪਾਂ ਬਸ ਕੈਮਰਾ ਉਠਾਇਆ ਅਤੇ ਵੀਡੀਓ ਬਣ ਗਈ, ਹੈ ਨਾ। ਬਹੁਤ ਮਿਹਨਤ ਲੱਗਦੀ ਆ ਵੀਡੀਓ ਬਣਾਉਣ ਦੇ ਲਈ। ਬੰਦਾ ਨਾ ਫਿਰ ਮੋਟੀਵੇਟ ਹੋਇਆ ਰਹਿੰਦਾ ਗਾ ਜਦੋਂ ਤੁਸੀਂ ਵੀਡੀਓ ਵਾਚ ਕਰਦੇ ਹੋ ਜਾਂ ਕਮੈਂਟ ਕਰਦੇ ਹੋ। ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ, ਫਿਰ ਬੰਦਾ ਨਾ ਮੋਟੀਵੇਟ ਹੋਇਆ ਰਹਿੰਦਾ, ਨਹੀਂ ਤਾਂ ਫਿਰ ਡੀਮੋਟੀਵੇਟ ਹੋ ਜਾਂਦਾ। ਬੰਦੇ ਨੂੰ ਇਹ ਹੋ ਜਾਂਦਾ ਗਾ ਕਿ ਯਾਰ ਕਿਸੇ ਨੂੰ ਪਸੰਦ ਨਹੀਂ ਆ ਰਿਹਾ ਜਾਂ ਕੋਈ ਦੇਖਣਾ ਨਹੀਂ ਚਾਹੁੰਦਾ ਹੈਗਾ, ਕਿਉਂਕਿ ਕੋਈ ਕਮੈਂਟ ਨਹੀਂ ਕਰ ਰਿਹਾ, ਕੋਈ ਦੱਸ ਨਹੀਂ ਰਿਹਾ ਕੋਈ ਚੀਜ਼ ਚੰਗੀ ਲੱਗ ਰਹੀ ਹੈ ਜਾਂ ਨਹੀਂ ਚੰਗੀ ਲੱਗ ਰਹੀ, ਹੈ ਨਾ। ਜਿੱਦਾਂ ਵੀ ਹੈਗਾ, ਮਤਲਬ ਚੰਗਾ ਲੱਗਦਾ ਤਾਂ ਵੀ ਦੱਸ ਦਿਆ ਕਰੋ ਪਲੀਜ਼, ਨਹੀਂ ਚੰਗਾ ਲੱਗਦਾ ਤਾਂ ਵੀ ਦੱਸ ਦਿਆ ਕਰੋ, ਕਿਉਂਕਿ ਬੰਦੇ ਨੂੰ ਨਾ ਬਹੁਤ ਹੀ ਮਤਲਬ ਮਿਹਨਤ ਲੱਗਦੀ ਹੈ ਇਹ ਚੀਜ਼ 'ਤੇ। ਇਹ ਤਾਂ ਆਪਾਂ ਕਹਿ ਦਿੰਦੇ ਹਾਂ ਕਿ ਐਂ ਵੀਡੀਓ ਸ਼ੂਟ ਕਰ ਲਈ, ਬਟ ਬਹੁਤ ਮਿਹਨਤ ਲੱਗਦੀ ਆ। ਅਤੇ ਮੈਂ ਤਾਂ ਫਿਰ ਵੈਸੇ ਵੀ, ਹੈ ਨਾ, ਮਤਲਬ ਸਿੰਗਲ ਫੀਮੇਲ ਆ ਘਰ ਦੇ ਵਿੱਚ ਅਤੇ ਸਾਰੇ ਕੰਮ ਕਾਰ ਵੀ ਕਰਨੇ ਹੁੰਦੇ ਆ, ਅਤੇ ਮੈਂ ਫਿਰ ਵੀਡੀਓ ਵੀ ਬਣਾਉਣੀ ਹੁੰਦੀ ਆ, ਵੀਡੀਓ ਐਡੀਟਿੰਗ ਵੀ ਕਰਨੀ ਹੁੰਦੀ ਆ, ਵੀਡੀਓ ਨਾ ਸਾਰਾ ਕੁਛ ਕਰਕੇ ਪਾਉਣਾ ਵੀ ਹੁੰਦਾ ਗਾ, ਅਤੇ ਫਿਰ ਸੀਰਤ ਨੂੰ ਵੀ ਸੰਭਾਲਣਾ ਹੁੰਦਾ ਵਾ। ਚਲੋ ਘਰ ਦੇ ਤਾਂ ਆਪਣੇ ਸਾਰਿਆਂ ਦੇ ਨੋਰਮਲ ਕੰਮ ਹੀ ਹੁੰਦੇ ਆ, ਜਿਨ੍ਹਾਂ ਦੀ ਖੇਤੀਬਾੜੀ ਜ਼ਿਆਦਾ। ਸਾਡੇ ਵੀ ਖੇਤੀਬਾੜੀ ਨਹੀਂ ਹੈਗੀ, ਅਸੀਂ ਠੇਕੇ 'ਤੇ ਦਿੱਤੀ ਹੋਈ ਹੈ ਜ਼ਮੀਨ, ਅਸੀਂ ਆਪ ਨਹੀਂ ਕਰਦੇ, ਪਰ ਪੇਕੇ ਪਿੰਡ ਤਾਂ ਦੇਖੀ ਹੋਈ ਹੈ ਨਾ, ਹਰ ਇੱਕ ਚੀਜ਼, ਖੇਤੀਬਾੜੀ ਵੀ ਕਰਦੇ, ਸਾਰਾ ਕੁਛ ਕਰਦੇ, ਪਸ਼ੂਆਂ ਦਾ ਵੀ ਕੀਤਾ ਹੋਇਆ। ਸੋ ਇੱਥੇ ਤਾਂ ਨਹੀਂ ਹੈਗੇ, ਪਰ ਚਲੋ ਫਿਰ ਵੀ ਇਹ ਹੁੰਦਾ ਗਾ ਕਿ ਜਿੱਦਾਂ ਵੀ ਹੈਗੀ ਆ, ਪਰ ਮਿਹਨਤ ਬਹੁਤ ਲੱਗਦੀ ਹੈ ਜੀ ਵਲੌਗ ਬਣਾਉਣ ਤੇ, ਵੀਡੀਓ ਬਣਾਉਣ ਤੇ। ਪਲੀਜ਼ ਹੈ ਨਾ, ਜ਼ਰੂਰ ਸਪੋਰਟ ਕਰਿਆ ਕਰੋ। ਤੁਹਾਡੀ ਸਪੋਰਟ ਦੇ ਨਾਲ ਹੀ ਆ ਸਾਰਾ ਕੁਝ। ਜੇ ਤੁਸੀਂ ਸਪੋਰਟ ਕਰੋਗੇ ਫੇਰ ਹੀ ਹੈ ਨਾ ਮੈਨੂੰ ਵੀ ਮਤਲਬ ਕਿ ਮੋਟੀਵੇਸ਼ਨ ਹੁੰਦੀ ਹੈ ਕਿ ਹਾਂ ਯਾਰ, ਵੀ ਭੈਣ ਭਰਾ ਸਪੋਰਟ ਕਰਦੇ ਆ, ਸੋ ਆਪਾਂ ਵੀਡੀਓ ਬਣਾਈਏ ਜਾਂ ਆਪਣੀ ਰੂਟੀਨ ਦਿਖਾਈਏ, ਜੋ ਵੀ ਸਾਡੇ ਡੇਲੀ ਦੀ ਮੇਰੀ ਲਾਈਫ ਆ, ਮੈਂ ਉਹ ਦਿਖਾਵਾਂ। ਮੈਨੂੰ ਇਹ ਹੁੰਦਾ ਕਿ ਮੈਂ ਸ਼ੇਅਰ ਕਰਾਂ। ਬਾਕੀ ਮੈਨੂੰ ਥੋੜ੍ਹਾ ਜਿਹਾ ਇਹ ਚੀਜ਼ ਹੁੰਦੀ ਹੈ ਨਾ, ਮੈਨੂੰ ਨਾ ਮਤਲਬ ਕਿ ਸੋਸ਼ਲੀ ਇਹ ਚੀਜ਼ ਵਧੀਆ ਲੱਗਦੀ ਆ ਕਿ ਜਿੱਦਾਂ ਹੈ ਨਾ ਮੈਨੂੰ ਵੀ ਗੱਲਾਂ ਕਰਨੀਆਂ, ਸ਼ੇਅਰਿੰਗ ਕਰਨੀ, ਜਿੱਦਾਂ ਹੁਣ ਅਸੀਂ ਕਰ ਰਹੇ ਹਾਂ ਤੁਹਾਡੇ ਨਾਲ। ਮਤਲਬ ਮੈਨੂੰ ਇਹ ਲੱਗਦਾ ਹੁੰਦਾ ਵੀ ਨਾ ਸਾਡੇ ਕੋਈ ਫੈਮਿਲੀ ਮੈਂਬਰਸ ਨੇ, ਮੈਂ ਉਹਨਾਂ ਨਾਲ ਸਾਰੀਆਂ ਗੱਲਾਂ ਕਰਦੀ ਹਾਂ। ਅਤੇ ਸੋ ਉਸ ਤਰ੍ਹਾਂ ਹੁੰਦਾ, ਜੇ ਮੇਰੇ ਦਿਲ ਦੇ ਵਿੱਚ ਕੋਈ ਦੁੱਖ ਆ ਤਾਂ ਮੈਂ ਉਹ ਵੀ ਦੱਸਦੀ ਹਾਂ, ਜੇ ਮੈਨੂੰ ਕੋਈ ਚੀਜ਼ ਵਧੀਆ ਲੱਗ ਰਹੀ ਆ, ਕੋਈ ਹੈਪੀ ਮੂਮੈਂਟਸ ਨੇ, ਸੋ ਉਹ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਪਲੀਜ਼ ਜ਼ਰੂਰ ਸਪੋਰਟ ਕਰਿਆ ਕਰੋ ਅਤੇ ਜਿਹੜੇ ਭੈਣ ਭਰਾ ਚੈਨਲ 'ਤੇ ਨਵੇਂ ਆਉਂਦੇ ਨੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੁਹਾਡੇ ਇੱਕ ਸਬਸਕ੍ਰਾਈਬ ਕਰਨ ਦੇ ਨਾਲ ਹੀ ਸੱਚੀ ਬਹੁਤ ਹੌਸਲਾ ਹੋ ਜਾਂਦਾ ਗਾ। ਅਤੇ ਕਿਉਂਕਿ ਦੂਸਰੀ ਵਾਰ ਮੈਂ ਟਰਾਈ ਕਰਨ ਲੱਗੀ ਹਾਂ, ਦੂਸਰੀ ਵਾਰ ਮੇਰੀ ਇਹ ਕੋਸ਼ਿਸ਼ ਆ, ਪਹਿਲਾ ਚੈਨਲ ਡਿਲੀਟ ਹੋ ਗਿਆ ਨਾ, ਦੂਸਰੀ ਵਾਰੀ ਬਣਾਇਆ ਵਾ। ਸੋ ਭੈਣ ਭਰਾ ਸਾਰੇ ਜ਼ਰੂਰ ਸਪੋਰਟ ਕਰੋ, ਠੀਕ ਹੈ ਜੀ। ਅਤੇ ਚਲੋ ਜੀ, ਹੁਣ ਆਪਾਂ ਤੁਸੀਂ ਕਰੋ ਵੀਡੀਓ ਨੂੰ ਇੰਜੋਏ।
ਹੁਣ ਅਸੀਂ ਲੱਗੇ ਹੋਏ ਆ ਪੀਜ਼ਾ ਇੰਜੋਏ ਕਰਨ। ਦੇਖੋ ਪਹਿਲਾਂ ਅਸੀਂ ਦੇ ਪਰ ਤੁਸੀਂ ਦੇਖ ਹੀ ਲਿਆ ਵੀਡੀਓ 'ਚ, ਸਾਡੇ ਮੂੰਹ ਤਾਂ ਸਾਡੇ ਕਿਸੇ ਦੇ ਨਹੀਂ ਰੁਕੇ, ਨਾ ਇਹਨਾਂ ਦੇ ਰੁਕੇ ਆ, ਨਾ ਇਹਨਾਂ ਦੇ ਰੁਕੇ ਆ। ਇਹਨਾਂ ਦਾ ਜਮਾ ਹੀ ਨਹੀਂ ਰੁਕਿਆ। ਸਮੋਸੇ ਕੀ, ਪਾਸਤਾ ਕੀ, ਸਭ ਕੁਝ ਪਾ ਰਹੀ ਸੀ। ਤੇ ਬਸ ਹੁਣ ਥੋੜਾ ਬਹੁਤ ਹੀ ਖਾਵਾਂਗੇ ਤੇ ਬਟ ਤੇ ਬਾਕੀ ਫਿਰ ਆਪਾਂ ਜਿਹੜਾ ਕੁਛ ਸਮਾਨ ਦੇ ਕੇ ਵੀ ਆਉਣਾ ਵਾ ਨਾ, ਜਿਹੜੇ ਕੀ ਕਹਿੰਦੇ ਉਹਨਾਂ ਨੂੰ, ਆਹ ਜਿਹੜੇ ਉਹ ਝੁੱਗੀਆਂ ਵਾਲੇ ਹੁੰਦੇ ਨੇ, ਉਹਨਾਂ ਨੂੰ ਕੁਛ ਕਹਿੰਦੇ ਹੁੰਦੇ, ਉਹਨਾਂ ਦਾ ਪਤਾ ਨਹੀਂ ਕੀ ਬੋਲਦੇ ਆ ਉਹਨਾਂ ਨੂੰ ਕੁਛ, ਹੁਣ ਆਪਾਂ ਨੂੰ ਤਾਂ ਨਹੀਂ ਪਤਾ। ਝੁੱਗੀਆਂ ਝੌਂਪੜੀਆਂ 'ਚ ਜਿਹੜੇ ਰਹਿੰਦੇ ਆ ਚੱਲ ਗਰੀਬ, ਉਹਨਾਂ ਨੂੰ ਦੇ ਕੇ ਆਉਣਾ ਸਮਾਨ ਤੇ ਉਹ ਵੀ ਜਾਵਾਂਗੇ। ਤੇ ਫਿਲਹਾਲ ਪਹਿਲਾਂ ਆਪਾਂ ਕਰ ਲਈਏ ਪੀਜ਼ਾ ਇੰਜੋਏ।